ਕੋਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਹਾਂਜੀ।
ਇਹ ਜੀ ਸਾਡੇ ਇੱਥੇ ਪਿੰਡ ਦਾ ਮਸਲਾ ਸੀਗਾ।
ਅੱਛਾ ਜੀ।
ਕਿਹੜੇ ਪਿੰਡ ਤੋਂ ਬਾਈ ਜੀ?
ਅਸੀਂ ਕੋਠੇ ਸ਼ੇਰ
ਕੋਟੇ ਸ਼ੇਰ ਜੰਗ ਤੋਂ।
ਅੱਛਾ ਜੀ।
ਕੀ ਮਸਲਾ ਸੀਗਾ ਜੀ?
ਇੱਕ ਜਣਾ ਬੋਲਿਓ।
ਮਹਾਰਾਜ, ਸਾਡਾ ਸਾਡੇ ਇੱਥੇ ਬੱਚੇ, ਧੀਆਂ ਭੈਣਾਂ ਲੰਘਦੀਆਂ ਵਾ ਰੋਜ਼।
ਅੱਛਾ ਜੀ।
ਤੇ ਸਾਡਾ ਗੇਟ ਆ ਕੋਟੇ ਸ਼ੇਰ ਜੰਗ ਪਿੰਡ ਦਾ।
ਤੁਹਾਡਾ ਨਾਮ ਨਾਮ ਤੁਹਾਡਾ ਕੀ ਹੈ?
ਸਤਨਾਮ ਸਿੰਘ ਖਾਲਸਾ ਮੇਰਾ ਨਾਮ ਜੀ।
ਠੀਕ ਹੈ ਜੀ।
ਤੇ ਇੱਥੇ ਗਲਤ ਪਹਿਰਾ ਚੱਲਦਾ ਸੀਗਾ ਤੇ ਸਾਡਾ ਕਈ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ ਇੱਥੇ। ਅਸੀਂ ਵਾਰਨਿੰਗ ਵੀ ਦਿੱਤੀ ਸੀ ਇੱਕ ਦੋ ਵਾਰੀ ਇਹਨਾਂ ਨੂੰ ਕਿ ਬੰਦ ਕਰ ਦਿਓ ਇਹ।
ਹਾਂ। ਹਾਂਜੀ।
ਠੀਕ ਹੈ ਜੀ। ਤੇ ਅੱਜ ਸਾਡਾ ਮੋਰਚਾ ਫਤਿਹ ਹੋ ਗਿਆ ਵਾ।
ਠੀਕ ਆ।
ਅਸੀਂ ਮੋਰਚਾ ਬੰਦ ਕਰਾਤਾ ਵਾ।
ਠੀਕ ਆ।
ਅੱਗੇ ਤੋਂ ਕਹਿੰਦੇ ਇਹ ਗਲਤੀ ਹੋਊਗੀ ਤਾਂ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਇੱਥੇ ਅੱਗ ਲਾ ਲੈਣੀ ਆ। ਠੀਕ ਹੈ ਨਹੀਂ?
ਹਾਂ।
ਬਾਕੀ ਤੁਹਾਡੀ ਤੁਹਾਡੀ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਕਿਹੜਾ ਹੋਟਲ ਸੀਗਾ ਬਾਈ ਜੀ ਇਹ? ਨਾਂ ਕੀ ਇਹਦਾ ਜੀ?
ਸਾਨੂੰ ਨਾਂ ਤਾਂ ਦਾ ਪਤਾ ਹੀ ਨਹੀਂ।
ਅੱਜ ਮੌਕੇ ਤੇ ਕੋਈ ਮੁੰਡੇ ਕੁੜੀਆਂ ਅੰਦਰ ਸੀਗੇ ਜਦੋਂ ਤੁਸੀਂ ਰੇਡ ਕਰਵਾਈ ਹੈ ਪੁਲਿਸ ਤੋਂ ਕਹਿ ਕੇ?
ਹਾਂਜੀ ਹਾਂਜੀ।
ਕਿੰਨੇ ਜਾਣੇ ਸੀਗੇ?
ਤਕਰੀਬਨ ਹੋਣਗੇ ਘੱਟੋ ਘੱਟ, ਦੇਖੋ ਦੇਖੋ, ਹੁਣ ਆਪਣਾ ਸਾਰਿਆਂ ਦਾ ਸਤਿਕਾਰ ਕਰਦੇ ਆ ਜੀ।
ਪੰਜ ਛੇ ਜੋੜੇ।
ਨਹੀਂ ਨਹੀਂ, ਆਪਾਂ ਕੋਈ ਉਹਨਾਂ ਦੀ ਫੋਟੋਆਂ ਥੋੜੀ ਲਾਈਆਂ, ਆਪਾਂ ਤਾਂ ਵੈਸੇ ਪੁੱਛਦੇ ਆਂ ਵੀ ਕਿੰਨੇ ਜਾਣੇ ਸੀ ਅੰਦਰ।
ਇਹ ਤਕਰੀਬਨ ਹੋਣਗੇ ਘੱਟੋ ਘੱਟ ਪੰਜ ਪੰਜ ਸੱਤ ਜਣੇ ਹੋਣਗੇ।
ਪੰਜ ਸੱਤ ਜਣੇ ਸੀਗੇ।
ਪੰਜ ਸੱਤ ਕੁੜੀਆਂ, ਪੰਜ ਸੱਤ ਮੁੰਡੇ। ਤੇ ਅੰਦਰ ਕਮਰੇ ਕਿੰਨੇ ਟੋਟਲ ਬਣੇ ਹੋਏ ਆ?
ਕਮਰੇ ਹੋਣਗੇ ਆਮ ਗਿਣਤੀ ਆ ਪੰਜਾਹ ਸੱਠ ਤੋਂ ਉੱਤੇ ਹੀ ਹੋਣਗੇ।
ਹੋਣਗੇ, ਉੱਪਰ ਵੀ, ਥੱਲੇ ਵੀ, ਤਾਂ ਵੀ ਆ, ਥੱਲੇ ਵੀ।
ਇਹ ਇਹ ਹੋਟਲ ਰੈਂਟ ਤੇ ਕਮਰੇ ਦੇ ਦਿੰਦੇ ਆ ਜਿਹੜੇ ਉਹ। ਇਹਦਾ ਮਾਲਕ ਕੌਣ ਆ, ਪਤਾ ਕੁਛ?
ਸਾਨੂੰ ਕੁਝ ਨਹੀਂ ਪਤਾ ਜੀ।
ਮਾਲਕ ਦਾ ਹਜੇ ਕੋਈ।
ਅੰਦਰ ਕੌਣ ਮਿਲਿਆ ਤੁਹਾਨੂੰ ਜਦੋਂ ਤੁਸੀਂ ਕਿਹਾ ਸੀ, ਜਿਹਨੂੰ ਵਾਰਨਿੰਗ ਦਿੱਤੀ ਸੀ, ਉਹ ਕੌਣ ਬੰਦਾ ਸੀ?
ਇਹਨਾਂ ਨੂੰ ਅੰਦਰ ਬਾਹਰ ਨਹੀਂ ਦਿੱਤੀ।
ਜਿਨ੍ਹਾਂ ਨੂੰ ਕਿਹਾ ਸੀ ਵੀ ਇਹ ਬੰਦ ਕਰ ਦਿਓ।
ਉਹ ਭੱਜ ਗਏ। ਮੈਂ ਤਾਂ ਮੈਨੇਜਰਾਂ ਨੂੰ ਕਿਹਾ ਸੀਗਾ।
ਅੱਛਾ।
ਉਹਦਾ ਮੈਨੇਜਰ ਸੀਗਾ।
ਹਾਂ।
ਠੀਕ ਆ, ਮੈਨੇਜਰ ਉਹ ਭੱਜ ਗਏ ਅੱਜ।
ਹਾਂ।
ਤੇ ਪਹਿਲੋਂ ਇਹਨਾਂ ਨੂੰ ਇੱਕ ਜਿਹੜਾ ਪਹਿਲੋਂ ਕਿਹਾ, ਸੰਡੇ ਵਾਲੇ ਦਿਨ ਕਹਿ ਕੇ ਗਏ ਆ, ਉਦੋਂ ਵੀ ਪਹਿਰਾ ਲਾਇਆ ਸੀਗਾ, ਉਹ ਕਹਿੰਦੇ ਬੰਦ ਕਰ ਦਾਂਗੇ।
ਹੂੰ। ਹੂੰ। ਹੂੰ।
ਤੇ ਉਹ ਤੋਂ ਬਾਅਦ ਚ ਅੱਜ ਫੇਰ ਅਸੀਂ ਕਿਹਾ ਪਹਿਰਾ, ਅੱਜ ਯਾਨੀ ਕਿ ਫਤਿਹ ਹੋ ਗਿਆ ਮੋਰਚਾ ਇੱਥੋਂ। ਤੇ ਇਸ ਤੋਂ ਬਾਅਦ ਕਹਿੰਦੇ ਇੱਥੇ ਕੋਈ ਪਹਿਰਾ ਨਾ ਹੋਊਗਾ ਇਹ ਜਾ।
ਨਹੀਂ, ਤੁਸੀਂ ਜਿਹੜਾ ਕਹਿੰਦੇ ਮੋਰ- ਮੋਰਚਾ ਫਤਿਹ ਹੋ ਗਿਆ, it means ਕੀ? ਇਹਦਾ ਕੀ ਮਤਲਬ ਫਤਿਹ ਹੋ ਗਿਆ ਮਤਲਬ ਵੀ ਬੰਦ ਕਰਾਤਾ?
ਬੰਦ ਬੰਦ ਕਰਾਤਾ ਜੀ ਇੱਥੋਂ।
ਅੱਛਾ, ਉਹਨੂੰ ਫਤਿਹ ਹੋਇਆ ਕਹਿੰਦੇ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਅੱਜ ਕਿੰਨੀ ਕਿੰਨੀ ਦੇਰ ਇੱਥੇ ਬਹਿਣਾ ਪਿਆ ਤੁਹਾਨੂੰ, ਵੇਟ ਕਰਨੀ ਪਈ?
ਸਾਨੂੰ ਤਾਂ ਕਈ ਦਿਨਾਂ ਤੋਂ ਹੀ ਮੋਰਚਾ ਚੱਲਦਾ ਜੀ।
ਕਈ ਦਿਨਾਂ ਤੋਂ ਤੁਹਾਡੀ ਅੱਖ ਰੱਖੀ ਹੋਈ ਸੀ ਇੱਥੇ।
ਸਾਡੇ ਕਈ ਦਿਨਾਂ ਤੋਂ ਮੋਰਚਾ ਅੱਖ 'ਚ ਰੜਕਦਾ ਜੀ ਇਹ।
ਠੀਕ ਆ।
ਬੀਬੀਆਂ ਕਹਿੰਦੀਆਂ ਕੋਈ ਨਹੀਂ ਦੀਆਂ ਵੀ ਇੱਥੇ ਛੋਟੇ ਛੋਟੇ ਜਵਾਕੇ ਜਵਾਕ ਇੱਥੇ ਵੀ ਆਈਲੈਟਸ ਬਣ ਗਿਆ।
ਹਾਂ।
ਇੱਥੇ ਕੁੜੀਆਂ ਮੁੰਡੇ ਜਾ ਰਹੇ ਅੰਦਰ।
ਓਕੇ।
ਹੁਣ ਛੋਟੇ ਜਵਾਕਾਂ ਨੂੰ ਕੀ ਪਤਾ ਮਾਰੇ।
ਹਾਂ ਹਾਂ ਹਾਂ।
ਬੱਚੇ ਵੀ ਸੀ ਛੋਟੇ?
ਨਹੀਂ ਹਜੇ।
ਛੋਟੀ ਉਮਰ ਦੇ ਬੱਚੇ ਵੀ ਸੀ ਅੰਦਰ ਜੀ ਕੋਈ?
ਨਹੀਂ, ਸਾਨੂੰ ਨਹੀਂ ਕੋਈ ਪਤਾ ਜੀ।
ਹੁਣ ਮਾਰੇ ਛੋਟੇ ਵੀ ਆ, ਵੱਡੇ ਹਾਂਜੀ, ਅਸੀਂ ਹੁਣ ਕਿਵੇਂ ਦੱਸ ਸਕੀਏ
ਭੱਜ ਗਏ ਜੀ। ਸਾਡਾ ਨਗਰ ਆ ਸਾਡਾ ਜੀ ਤੇ।
ਨਹੀਂ, ਜੇ ਇੱਕ ਮਿੰਟ, ਜੇ ਹੁਣ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ ਜਾਂ ਕੋਈ ਕਾਰਵਾਈ ਨਹੀਂ ਕੀਤੀ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਐਕਸ਼ਨ ਅਸੀਂ ਜੇ ਇਹਨਾਂ ਨੇ ਬੰਦ ਨਾ ਕੀਤਾ, ਸਾਡਾ ਤੁਹਾਨੂੰ ਪਹਿਲਾਂ ਹੀ ਬਚਨ ਕਰਕੇ ਹਟਿਆ।
ਪੁਲਿਸ ਨੇ ਤੁਹਾਡੇ ਕਿਹਦੇ ਰੇਡ ਕਰਤੀ, ਬੰਦੇ ਅੰਦਰੋਂ ਫੜੇ ਗਏ, ਅੱਠ ਕੁੜੀਆਂ ਜਾਂ ਪੰਜ ਕੁੜੀਆਂ, ਜਿੰਨੇ ਵੀ ਤੁਸੀਂ ਕਹਿੰਦੇ ਹੋ।
ਸਾਨੂੰ
ਜੇ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ, ਫੇਰ ਕੀ ਅਗਲਾ ਐਕਸ਼ਨ ਹੋਊਗਾ?
ਸਾਡਾ ਅਗਲਾ ਐਕਸ਼ਨ ਇਹ ਹੈ ਜੀ। ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਇਹਨਾਂ ਤੇ ਰਿਪੋਰਟ ਦਿਓ ਜਾ ਕੇ।
ਕੌਣ ਕਹਿੰਦਾ?
ਜੋ ਵੀ ਹੈਗਾ ਜੀ, ਠੀਕ ਹੈ ਜੀ। ਅਸੀਂ ਕਿਹੜਾ ਜੇ ਨਾ ਨਾ ਕਰਨਗੇ, ਫਿਰ ਅਸੀਂ ਅਗਲਾ ਐਕਸ਼ਨ ਤਾਂ ਤੁਹਾਨੂੰ ਦੱਸ ਕੇ ਨਹੀਂ ਕੀ ਕਰਾਂਗੇ।
ਨਹੀਂ, ਬਾ- ਮੌਕੇ ਤੇ ਜੋੜੇ ਬਰਾਮਦ ਹੋ ਗਏ ਜੀ, ਫੇਰ ਵੀ ਆਪਾਂ ਜੇ ਦਰਖਾਸਤ ਵਾਲੇ ਪਾਸੇ ਚੱਲੀਏ, ਗੱਲ ਬਣਦੀ ਨਹੀਂ ਹੈ ਜੀ ਖਾਲਸਾ ਜੀ ਉਹਦੀ।
ਹਾਂਜੀ।
ਜਿਹੜੀ ਮੌਕੇ ਤੇ ਕਾਰਵਾਈ ਹੋਣੀ ਬਣਦੀ ਸੀ ਅਸਲ ਦੇ ਵਿੱਚ ਜੀ ਉੱਥੇ।
ਉੱਥੇ ਹੁਣ
ਹਾਂ, ਬਿਲਕੁਲ ਕਾਰਵਾਈ ਹੋਣੀ ਬਣਦੀ ਸੀ।
ਅਸੀਂ ਦੇਖੋ ਹੀ ਦੇਖੋ ਕਿਸੇ ਦਾ ਅਸੀਂ ਦੇਖੋ ਮੇਰੀ ਗੱਲ ਦੇਖੋ, ਹਰ ਇੱਕ ਦੇ ਧੀਆਂ ਭੈਣਾਂ, ਅਸੀਂ ਕਿਸੇ ਨੂੰ ਮੂਹਰੇ ਲੈ ਕੇ ਨਹੀਂ ਆ ਸਕਦੇ, ਬੇਇੱਜ਼ਤੀ।
ਧੀਆਂ ਭੈਣਾਂ ਤੇ ਦਰਖਾਸਤ, ਅਸੀਂ ਇਹ ਨਹੀਂ ਕਹਿੰਦੇ ਧੀਆਂ ਭੈਣਾਂ ਤੇ ਪਰਚਾ ਦਰਜ ਹੋਵੇ, ਜਿਹੜਾ ਇਹਦਾ ਓਨਰ ਉਹ ਤੇ ਪਰਚਾ ਦਰਜ
ਹਾਂ। ਅਸੀਂ ਬ- ਉਹੀ ਮੁੱਦਾ ਤੁਹਾਨੂੰ ਦੱਸਤਾ ਰਹੇ ਆ, ਤੁਹਾਨੂੰ ਦੱਸਤਾ ਰਹੇ ਆ ਮਹਾਰਾਜ, ਦੱਸਤਾ ਰਹੇ ਆ।
ਇੱਕ ਮਿੰਟ। ਇਹਨਾਂ ਨੇ ਮੁੰਡੇ ਕੁੜੀਆਂ ਭਜਾਤੇ ਕਿ ਪੁਲਿਸ ਨਾਲ ਲੈ ਗਈ? ਇਹਨਾਂ ਦੱਸ ਦਿਓ, ਮੁੰਡੇ ਕੁੜੀਆਂ ਲੈ ਗਈ ਪੁਲਿਸ?
ਕੋਈ ਅਸੀਂ ਕਿਸੇ ਦਾ ਮੈਟਰ ਦੇਖੋ, ਆਹ, ਕਿਸੇ ਦੀ ਬਦਨਾਮੀ ਅਸੀਂ ਨਹੀਂ ਕਹਿੰਦੇ ਚਾਹੁੰਦੇ ਵੀ।
ਬਦਨਾਮੀ ਨਹੀਂ ਸਰ, ਪੁਲਿਸ ਮੁੰਡੇ ਕੁੜੀਆਂ ਆਪਦੇ ਨਾਲ ਲੈ ਗਈ ਅਰੈਸਟ ਕਰਕੇ?
ਦੇਖੋ ਸਾਡਾ ਸਾਡਾ ਮੇਨ ਮਕਸਦ ਇਹੀ ਆ, ਜੇ ਇਹਨਾਂ ਨੇ ਬੰਦ ਨਾ ਨਾ ਕੀਤਾ, ਫਿਰ ਅਸੀਂ ਦੂਜੇ ਰੋਡ ਬੰਦ ਕਰਾਵਾਂਗੇ।
ਹਾਂ। ਨਹੀਂ, ਤੁਸੀਂ ਸਰ ਬੰਦ ਜੀ ਸਦਕੇ ਕਰਾਓ, ਪਰ ਜਿਹੜੇ ਮੁੰਡੇ ਕੁੜੀ ਅੰਦਰੋਂ ਫੜੇ ਪੁਲਿਸ ਨੇ ਭਜਾਤੇ ਜਾਂ ਨਾਲ ਲੈ ਗਈ?
ਨਹੀਂ ਨਹੀਂ ਨਹੀਂ।
ਭਜਾਤੇ? ਅੱਛਾ।
ਉਹਦਾ ਪੁਲਿਸ ਦਾ ਕੋਈ ਇਹਦੇ ਵਿੱਚ ਰੀਜਨ ਨਹੀਂਗਾ।
ਹਾਂ।
ਉਹ ਸਾਡੀ ਜਿਵੇਂ ਵੀ ਹੈਗੀ ਵੀ ਕੱਲ ਨੂੰ ਆਪਾਂ ਕਿਸੇ ਦੀ ਇੱਜ਼ਤ ਆ, ਆਪਾਂ ਬਾਹਰ
ਜਿਹੜੀ ਹੁਣ ਜਿਹੜੀ ਅੰਦਰ ਪੁਲਿਸ ਆ, ਫਿਰ ਉਹ ਕਿਵੇਂ?
ਤੁਸੀਂ ਬੁਲਾਇਆ ਸੀ ਕਿ ਪੁਲਿਸ ਆਪਣੇ ਆਪ ਆਈ ਸੀ?
ਪੁਲਿਸ ਨੂੰ ਬੁਲਾਇਆ ਸੀ।
ਬੁਲਾਇਆ ਸੀ ਸਾਡਾ।
ਫੇਰ ਪੁਲਿਸ ਨੇ ਉਹ ਕਿਉਂ ਭਜਾਤੇ ਜੀ ਮੌਕੇ ਤੋਂ?
ਆਪ ਹੀ ਭੱਜ ਗਏ ਜਿਹੜੇ।
ਮੁੰਡੇ ਕੁੜੀਆਂ ਆਪੇ ਭੱਜ ਗਏ?
ਭੱਜ ਗਏ ਜਿਹੜੇ ਫਰਾਰ ਹੋ ਗਏ, ਕਈ ਕਈ ਫਰਾਰ ਹੋਏ, ਜਿੰਦਾ ਲਾਤਾ ਬਾਹਰੋਂ।
ਤੁਸੀਂ?
ਹਾਂਜੀ।
ਬਾਹਰੋਂ ਭੱਜ ਕੇ, ਮੈਨੇਜਰ ਵੀ ਭੱਜੇ ਇੱਥੋਂ ਹੀ ਕੰਧਾਂ
ਕੰਧਾਂ ਟੱਪ ਕੇ ਭੱਜ ਗਏ। ਸਾਡੀ ਇਹੀ ਬੇਨਤੀ ਹੈ ਜੀ, ਅੱਗੇ ਤੋਂ ਜੇ ਅਸੀਂ ਅਸੀਂ ਮੋਰਚਾ ਫੜ ਲਿਆ, ਅਸੀਂ ਵੜ ਦੇਣਾ ਇੱਕ ਅੱਧਾ ਹੀ।
ਬਸ ਠੀਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।